ਲੰਘੇ ਦੌਰ ਕੀ ਬਾਤ ਸੁਣਾਵਾਂ, ਪਿੱਛੇ ਮਾਰ ਕੇ ਝਾਤ ਸੁਣਾਵਾਂ। ਕਿਆ ਜ਼ਿੰਦਗੀ ਮਾ ਦੇਖਿਆ ਮਾਨੇ, ਸਾਰੇ ਅੱਜ ਹਾਲਾਤ ਸੁਣਾਵਾਂ। ਪੜ੍ਹੇ ਲਿਖਿਆਂ ਤੇ ਅਨਪੜ੍ਹ ਜ਼ਿਆਦਾ ਮਾਨੇ ਲੋਕ ਸਿਆਣੇ ਦੇਖੇ। ਮਾਰੀ ਏ ਬਸ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਮਾਰੀ ਏ ਬਸ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਬਲਦਾਂ ਆਲੇ ਗੱਡੇ ਦੇਖੇ, ਕੱਖਾਂ ਕੀ ਗੈਲ ਲੱਦੇ ਦੇਖੇ। ਡੱਬੀਦਾਰ ਚਾਦਰੇ ਕੀ ਗੈਲ ਕਲੀਆਂ ਆਲੇ ਝੱਗੇ ਦੇਖੇ। ਹੱਥਾਂ ਕੀ ਗੈਲ ਕਣਕ ਵੱਢਦੇ ਬੜੇ ਬੜੇ ਬਈ ਲਾਣੇ ਦੇਖੇ। ਮਾਰੀ ਏ ਬਸ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਰਹਿ ਗਈ ਮਾਰੀ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਪੀੜੇ ਬੁਣਦੀ ਬੁੜੀਆਂ ਦੇਖੀ, ਬਾੜੀ ਚੁਗਦੀ ਕੁੜੀਆਂ ਦੇਖੀ। ਬਲਦ ਚਲੇ ਤੇ ਹਰਟਾਂ ਮਾ ਟਿੰਡਾਂ ਗੈਲ ਟਿੰਡਾਂ ਜੁੜੀਆਂ ਦੇਖੀ। ਭਠਿਆਰਨ ਕੀ ਭੱਠੀ ਕੇ ਵਿੱਚ ਮੈਂ ਭੁੰਨਦੇ ਬਈ ਦਾਣੇ ਦੇਖੇ। ਆਖਰੀ ਰਹਿ ਗਈ ਮਾਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਤੜਕੇ ਤੇ ਹਲ ਵਾਂਹਦੇ ਦੇਖੇ, ਫਸਲ ਪੀੜਾਂ ਮਾ ਗਾਂਹਦੇ ਦੇਖੇ। ਘਰ ਕੇ ਗੁੜ ਕੀ ਚਾਹ ਕੀ ਗੈਲੋਂ ਮਿੱਸੀ ਰੋਟੀ ਖਾਂਦੇ ਦੇਖੇ। ਕਾਗਜ਼ ਕੀ ਕਿਸ਼ਤੀ ਪਾਣੀ ਮਾ ਬਹੁਤ ਛੋੜਦੇ ਨਿਆਣੇ ਦੇਖੇ। ਮਾਰੀ ਏ ਬਸ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਰਹਿ ਗਈ ਮਾਰੀ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਵੈਣ ਡੂਮਣੀ ਪਾਂਦੀ ਦੇਖੀ, ਨੈਣ ਡੋਲੀ ਗੈਲ ਜਾਂਦੀ ਦੇਖੀ। ਕੱਚੀ ਡਲਿਆਂ ਕੀ ਕੰਧਾਂ ਉੱਪਰ ਬੇਬੇ ਗਾਰਾ ਲਾਂਦੀ ਦੇਖੀ। ਬੰਦ ਕਾਪੀਆਂ ਵਿੱਚ ਲਿਖੇ ਵੇ ਕਾਮੀ ਆਲੇ ਕੇ ਗਾਣੇ ਦੇਖੇ। ਮਾਰੀ ਏ ਬਸ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ। ਰਹਿ ਗਈ ਮਾਰੀ ਆਖਰੀ ਪੀੜ੍ਹੀ ਜਿਸਨੇ ਸਮੇਂ ਪੁਰਾਣੇ ਦੇਖੇ।